ਬੋਲ ਸੱਚੇ ਦਰਬਾਰ ਕੀ ਜੈ। ਸੰਗਤ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ, Goga madi Lakhewal ਚੰਨੋ ਦਰਬਾਰ 'ਚ ਸਲਾਨਾ ਪੰਜਵਾਂ ਉਰਸ ਮੇਲਾ ਮਨਾਇਆ ਜਾ ਰਿਹਾ ਤੇ ਪੰਜ ਤਰੀਕ ਨੂੰ ਹੀ ਸ਼ਾਮ ਪੰਜ ਵਜੇ ਮਹਿੰਦੀ ਦੀ ਰਸਮ ਮਨਾਈ ਜਾਊਗੀ ਅਤੇ ਛੇ ਜੂਨ ਨੂੰ ਸਵੇਰੇ ਅੱਠ ਵਜੇ ਝੰਡੇ ਦੀ ਰਸਮ ਹੋਊਗੀ ਤੇ ਨਾਲ ਹੀ ਬਾਬਾ ਜੀ ਦੀ ਦਰਗਾਹਾਂ ਤੇ ਫੁੱਲਾਂ ਦੀਆਂ ਚਾਦਰਾਂ ਪਾਈਆਂ ਜਾਣਗੀਆਂ ਤੇ ਆਪਦੀ ਸਮੇਂ 'ਚੋਂ ਸਮਾਂ ਕੱਢ ਕੇ ਹਾਜ਼ਰੀ ਲਾਇਓ।
ਤੇ ਛੇ ਜੂਨ ਨੂੰ ਬਾਬਾ ਜੀ ਦੇ ਦਰਬਾਰ ਵਿੱਚ ਮਹਿਫਲ ਕਰਵਾਈ ਜਾਣੀ ਆ, ਜੋ ਕਿ ਸਵੇ- ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਮਹਿਫਲ ਨੇ ਚੱਲਣਾ ਹੈ। ਸੋ ਇਸ ਮਹਿਫਲ ਵਿੱਚ ਬਹੁਤ ਵੱਡੇ ਪ੍ਰਸਿੱਧ ਕਲਾਕਾਰ ਆਪਣੀਆਂ ਹਾਜ਼ਰੀਆਂ ਲਗਵਾਉਣਗੇ। ਸੋ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਵੀ ਇਸ ਮੇਲੇ ਵਿੱਚ ਆਪਣੀ ਹਾਜ਼ਰੀ ਲਗਵਾਇਓ ਤੇ ਦਾਤਾ ਸਰਕਾਰ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਸੋ ਦਾਤਾ ਸਰਕਾਰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।